ਨਾਸਰੀ ਮੁਹੱਲਾ ਪਹਿਲਾ ਘਰ ਦੂਜਾ ਅਸਪਧੀਆਂ ਇੱਕ ਓ ਅਹੰਕਾਰ ਸਤਿਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰਪੂਰੇ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਾਧ ਸੰਗਤ ਜੀ ਸਤਿਗੁਰੂ ્ઞਾਨਿਤ ਦੇ ਮਹਾਰਾਜ ਜੀ ਦੇ ਕਾਈ ਸਿੱਧ ਅਚਲ ਬਟਾਲੇ ਮਿਲੇ ਹਨ ਹੈ ਇਹਨਾਂ ਨੇ ਕਿਹਾ ਜੇ ਮਹਾਰਾਜ ਅਸੀਂ ਤਾਂ ਨੌਖੰਡ ਪਿਛਮੀ ਦਾ ਸੈਲ ਕਰਦੇ ਹਾਂ ਤੇ ਮਾਨਸਰੋਵਰ ਚ ਵੀ ਇਸ਼ਨਾਨ ਕਰਦੇ ਹਾਂ ਮਾਨਸਰੋਵਰ ਇਸ਼ਨਾਨ ਕਰਨ ਨਾਲ ਸਤਾਂ ਸਮੁੰਦਰਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੁੰਦਾ ਹੈ ਉੱਥੇ ਹੀ ਜਵਾਰਾਗ ਰਤਨ ਆਦਿਕ ਮਿਲਦੇ ਹਨ ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਸਿੱਧਾਂ ਦੇ ਤਾਈ ਸਤਗੁਰੂ ਸਾਹਿਬ ਜੀ ਨੂੰ ਮਾਨਸਰੋਵਰੂਪ ਕਰਕੇ ਦਸ਼ਨ ਕਰਦੇ ਹੋਏ ਨੇ ਇਹ ਪਵਿੱਤਰ ਸ਼ਬਦੋਚਾਰਨ ਕੀਤਾ ਹੈ। ਸਨਾਸਰੀ ਮਹਲਾ ਪਹਿਲਾ ਕਰਦੂਜਾ ਅਸਪਦੀਆ ਇੱਕ ਓ ਅੰਕਾਰ ਸਤਿਗੁਰੂ ਪ੍ਰਸਾਦ ਦੇ ਗੁਰਸਾਗਰ ਰਤਨੀ ਭਰਪੂਰੇ। ਸਨਾਸਰੀ ਆਗਨੀ ਚ ਪਹਿਲੇ ਪਾਤਸ਼ਾਹ ਮਹਾਰਾਜ ਜੀ ਕਰਨ ਕਰਦੇਨ ਦੂਜੇ ਕਰ ਸੰਤਾਰ ਵਿੱਚ ਅਸ਼ਟਪੰਗ ਅਠਾ ਠਾਹ ਪੌੜੀਆਂ ਵਾਲੀਆਂ ਬਾਣੀਆਂ ਹਨ। ਇੱਕੋ ਦੁਆ ਕਰੂ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਕਰ। ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਅਯੁਰ ਹਰਮਾਉਂਦੇ ਹਨ ਗੁਰਸਾਗਰ ਰਤਨੀ ਭਰਪੂਰੇ ਜੇ ਸਿੱਧੋ ਤੁਸੀਂ ਕਹਿੰਦੇ ਹੋ ਖੀਰ ਸਮੁੰਦਰ ਵਿੱਚੋਂ 14 ਰਤਨ ਨਿਕਲੇ ਸਨ ਗੁਰੂ ਮਹਾਰਾਜ ਸਾਹਿਬ ਦਾ ਆ ਉਹ ਸਮੁੰਦਰ ਵੀ ਨਹੀਂ ਆਈ ਹਨ ਗੁਰੂ ਸਾਹਿਬ ਦੀ ਕੈਸੇ ਹੈ ਸਮੁੰਦਰ ਦੀ ਨਹੀਂ ਆਈ ਜਿਨ੍ਹਾਂ ਵਿੱਚ 14 ਰਤਨ ਨਿਕਲੇ ਕਹਿੰਦੇ ਹੋ ਤੁਸੀਂ ਜਦੋਂ ਸਮੁੰਦਰ ਦੇਵਤਿਆਂ ਦਾੰਤਨ ਮਿਲ ਕੇ ਰੜਕਿਆ ਸੀ ਉਸ ਪ੍ਰਕਾਰ ਕੋਈ ਰਤਨ 14 ਨਿਕਲੇ ਦੱਸਦੇ ਹਾਂ ਗੁਰੂ ਮਹਾਰਾਜ ਸਾਹਿਬ ਤੋਂ ਸਮੁੰਦਰ ਦੀ ਨਿਆਈ ਹਨ ਇਹ ਸਭ ਨੂੰ ਰਤਨਾ ਕਰਕੇ ਲਵਲਾ ਭਰੇ ਹੋਏ ਹਨ ਸ਼ਬਦ ਰੂਪੀ ਅਤਿ ਗੁਰੂ ਸਾਹਿਬ ਦੇ ਅੰਦਰ ਹਨ ਅਤੇ ਉਪਦੇਸ਼ ਰੂਪੀ ਵਿਰਾਗ ਗੇਖਰ ਸੰਤੀ ਮੋਖਿਚਾਰਕ ਬਿਆੰਤ ਰਤਨ ਹਨ ਗੁਰੂ ਸਾਹਿਬ ਦੇ ਵਿੱਚ ਸਮੁੰਦਰ ਵਿੱਚੋਂ ਤਾਂ 14 ਰਤ ਨਿਕਲੇ ਹਨ శ్రీ ਮਨ ਰੰਭਾ ਵਰਣੀ ਧਨਕਤ ਨਾਮਕਰਵਾਜ ਬੇਖੇਮ ਸਸਕਲ ਪਰ ਸੰਕ ਅਮੀ ਗਜਰਾਜ ਇਹ 14 ਰਤ ਨਿਕਲੇ ਹਨ ਸਤਨੂ ਮਹਾਰਾਜ ਸਾਹਿਬ ਅਕਾਲਪੁਰਖ ਗੁਰੂ ਪ੍ਰਵੇਸ਼ ਰੂਪ ਐਸੇ ਅਨ ਸਾਗਰ ਸਮੁੰਦਰ ਵੀ ਨੇ ਆਈ ਹਨ ਮਹਾਰਾਜ ਸਾਹਿਬ ਖੀਰ ਸਮੁੰਦਰ ਦੀ ਨੇ ਆਈ ਹਨ ਜਿਨ੍ਹਾਂ ਵਿੱਚ ਨਿਸਕਾਮ ਕਰ ਦਾ ਰੂਪੀ ਦੁੱਧ ਹੈ ਅਤੇ ਕੈਸੇ ਐ ਸਤਿਗੁਰੂ ਜੀ ਰਤਨੀ ਪਸ ਪੂਰੇ ਰਤਨ ਗੁਣਾ ਕਰਕੇ ਲਵਲਾ ਘਰੇ ਹੋਏ ਹਨ ਇਹ ਜੇ 14 ਰਤਨ ਵੇਖਣੇ ਹੋਣ ਤਾਂ ਕਿਹੜੇ ਕਿਹੜੇ ਹਮ ਸਤਗੁਰਾਂ ਵਿੱਚ ਹੈ ਸਾਬ ਸੰਗੀ ਜੀ ਸ੍ਰੀ ਮੰਦ ਰੰਬਾ ਵਾਰਨੀ ਸ੍ਰੀ ਲక్ష్ਮੀ ਹੈ ਜਿਵੇਂ ਸਮੁੰਦਰ ਤੋਂ ਨਿਕਲੀ ਉਹ বিষ্ণੂ ਜੀ ਨੰਗੀਕਾਰ ਕੀਤੀ ਹੈ ਇਹ ਕਹੇ ਲక్ష్ਮੀ ਭਗਤੀ ਹੈ ਗੁਰੂ ਸਾਹਿਬ ਦੇ ਵਿੱਚ ਜੋ ਨਿਜ ਭਲਤੀ ਸੀਲਵੰਤੀ ਨਾ ਰੂਪਨੂ ਪੂਰੀ ਆਚਾਰ ਜਿਤਦਰ ਵਸ਼ਸ਼ੋਗਰਾ ਸੋਭਾ ਮੰਤਾ ਗੁਰੂ ਹਾਈ ਕੀ ਬਿਰਲੇ ਜੰਤਾ ਇਹ ਭਗਤੀ ਲక్ష్ਮੀ ਹੈ ਬੜੀ ਭਾਰੀ ਜਿਹਦੇ ਮਾਇਆ ਦਾਸੀ ਭਗਤਾਂ ਕੀ ਕਾਰਕਮਾਉਂਦੀ ਫਿਰਦੀ ਹੈ ਸੋਏ ਗੁਰੂ ਸਾਹਿਬ ਰੂਪੀ ਸਾਗਰ ਚੋਂ ਲక్ష్ਮੀ ਭਗਤੀ ਨਿਕਲੀ ਹੈ ਤੇ ਮਨਕਉਸਤਕ ਮਨੀ ਸਰਲਾ ਨਿਕਲੀ ਹੈ ਇਸੇ ਪ੍ਰਕਾਰ ਸਾਹਿਬ ਸੰਧੀ ਰੰਬਾ ਜਿਹੜੀ ਹੈ ਇਸੇ ਪ੍ਰਕਾਰ ਹੈ ਸ਼੍ਰੀਮਨ ਰੰਬਾ ਬਾਹਰੀ ਪ੍ਰੇਮ ਰੂਪੀ ਸ਼ਰਾਵ ਨਿਕਲੀ ਹੈ ਅਤੇ ਸਰਦਾ ਰੂਪੀ ਸੰਸੰਗੋ ਜੀ ਕੌਸ਼ਤਕ ਮਨੀ ਨਿਕਲੀ ਹੈ ਇਸੇ ਪ੍ਰਕਾਰ ਹੈ ਰੰਬਾ ਜਿਹੜੀ ਹੈ ਸ਼ਾਂਤੀ ਰੂਪ ਰੰਬਾ ਨਿਕਲੀ ਹੈ ਸ਼੍ਰੀਮਨ ਰੰਬਾ ਬਾਹਰੀ ਪ੍ਰੇਮ ਰੂਪੀ ਸ਼ਰਾਵ ਨਿਕਲੀ ਹੈ ਜੁਰੀ ਭਗਤੀ ਅਤੇ ਮਨਕੌਸ਼ਲ ਕੁਮਨੀ ਸਰਲਾ ਤੇ ਰੰਬਾ ਪ੍ਰੀਤੀ ਤੇ ਵਾਰਣੀ ਪ੍ਰੇਮ ਅਤੇ ਵਾਰਣੀ ਜਿਹੜੀ ਹੈ ਇਹ ਪ੍ਰੇਮ ਰੂਪੀ ਸ਼ਰਾਬ ਹੈ ਜਾਂ ਸ੍ਰੀਮਾਨ ਸ੍ਰੀ ਲਜਵੀ ਭਰਤੀ ਹੈ ਕਿ ਮਨਕੌਸ਼ਲ ਕੁਮਨੀ ਵੀ ਨੇ ਆਈ ਸਾਧ ਸੰਗਤ ਜੀ ਸਰਲਾ ਹੈ ਤੇ ਰੰਬਾ ਜੀ ਨੇ ਆਈ ਸਾਧ ਸੰਗਤ ਜੀ ਸ਼ਾਂਤੀ ਹੈ ਅਤੇ ਵਾਰਣੀ ਸ਼ਰਾਬ ਪ੍ਰੇਮ ਹੈ ਸ੍ਰੀ ਮਨਮ ਰੰਬਾ ਬਾਣੀ ਧਨਖ ਤਨੂਪੀ ਧਨਖ ਹੈ ਨੰਤਰ ਉਦਮ ਹੈ ਜਿਹੜਾ ਉਦਮ ਹੈ ਨੰਤਰ ਬੈਗ ਹੈ ਸ੍ਰੀ ਮਨਮ ਰੰਬਾ ਬਾਣੀ ਧਨਖ ਤਨਤਰ ਦਾਇ ਘੂੜਾ ਹੈ ਸਾਧ ਸੰਗਤ ਜੀ ਜਿਹੜਾ ਜੋਗਾ ਅਭਿਆਸ ਹੈ ਇਹ ਘੂੜਾ ਹੈ ਇਸ ਪ੍ਰਕਾਰ ਦੇਖੋ ਸਾਧ ਸੰਗਤ ਵੀ ਇਹ ਨਿੰਦਿਆ ਦਾ ਖੰਡਨ ਕੀਤਾ ਹੈ ਵਿਉ ਹੈ ਤੇ ਤੀਨ ਕਾਮ ਤੇ ਸਾਧ ਸੰਗਤ ਹੈ ਨਾ ਸਾਧ ਜੀ दिख तेम सस वराग रूपी चंद्रमा है कल तर अभ्यास है इस प्रकार धनंतर तो के बाद दिख तेन सस कल्पर अस चंद्रमा वराग है कल पर देश अभ्यास है संख जह है कीर्तन है अभी अमृत नाम है हैजराज योग है ਇਹ 14 ਲਖ ਸੰਗਰੂ ਸਾਹਿਬ ਵਿੱਚ ਅਨੇਕਾਂ ਰਤਨ ਭਰੇ ਹੋਏ ਹਨ ਜਿਵੇਂ ਰਤਨ ਕਹੇਰੇ ਰਾਗ ਕਹੇਰੇ ਸੰਗਰੂ ਸਾਹਿਬ ਵਿੱਚ ਇਉ ਗੁਰਸਾਗਰ ਰਤਨ ਹੀ ਧਰਪੂਰੇ ਗੁਰੂ ਸਾਹਿਬ ਸਮੁੰਦਰ ਦੀ ਨਿਆਈ ਹੈ ਰਤਨ ਗੁਣਾਂ ਕਰਕੇ ਲਵਲਵ ਭਰੇ ਹੋਏ ਹਨ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਅਜੇ ਸੰਤ ਮਹਾਂਤਮਾ ਹੰਸ ਦੀ ਨਿਆਈ ਹੈ ਜਾਂ ਦੇਵਤੇ ਜਿਵੇਂ ਅੰਮ੍ਰਿਤ ਪੀਂਦੇ ਸਨ ਇਸ ਪ੍ਰਕਾਰ ਸੰਤ ਮਹਾਂਤਮਾ ਅੰਮ੍ਰਿਤ ਨਾਮ ਦਾ ਜੋਗਾ ਚੁਗਦੇ ਹਨ ਜੋ ਅੰਮ੍ਰਿਤ ਬ੍ਰਹਮਾ ਨੰਦ ਰੂਪੀ ਜੋਗੇ ਨੂੰ ਚੁਗਦੇ ਆ ਉਹ ਸਰਗੁਰੂ ਮਾਨਸਰੰਗ ਤੋਂ ਦੂਰ ਨਹੀਂ ਕਰੇ ਹੁੰਦੇ ਹਰ ਵਕਤ ਮਹਾਰਾਜ ਦੇ ਪਾਸ ਹੀ ਨਿਗੜਵੜੀ ਹੋ ਕੇ ਸਰਵਾਂ ਦੇ ਭਾਵਨਾ ਨੂੰ ਜਗਲਾ ਕੇ ਬੈਠਦੇ ਹਨ ਹਰ ਦਾ ਸੁਖ ਚੁਗ ਚੁਗ ਹੈ ਪ੍ਰਭ ਭਾਵ ਜਿਸ ਪ੍ਰਕਾਰ ਹੰਸ ਸਾਹਿਬ ਸੰਗੀਤ ਜੀ ਥੀਰੇ ਮੋਤੀਆਂ ਦਾ ਜੋਗਾ ਚੁਗਦੇ ਹੈ ਇਸੇ ਪ੍ਰਕਾਰ ਹਰੀ ਦਾ ਜੋ ਰਸ ਪ੍ਰੇਮ ਹੈ ਹਰੀਆ ਰਾਜ ਜੋ ਆਨੰਦ ਹੈ ਇਹ ਹਰੀਆ ਨਾਮ ਹੀਰਾ ਹੈ ਅਤੇ ਇਸੇ ਪ੍ਰਕਾਰ ਮੋਤੀ ਕੁਝ ਲੰਕਾ ਕਰਨ ਜਿਹੜਾ ਕਰਨਾ ਵਿਵੇਕ ਰੂਪੀ ਮੋਤੀ ਹੈ ਇਸ ਜੋਗੇ ਨੂੰ ਚੁਗਦੇ ਹਨ ਅਤੇ ਪਰਮੇਸ਼ਰ ਤੇ ਤਾਈ ਪਾਉਂਦੇ ਜੋਗਾ ਸੰਤ ਉਸ ਹੰਸਾਰੂਪੀ ਸ਼ੰਤਾਂ ਨੂੰ ਬਖਸ਼ਿਸ਼ ਹੁੰਦੀ ਹੈ ਸਰਬਰ ਮਹਾਂਸ ਪ੍ਰਾਨ ਪਤ ਪਾਵੇ ਮਾਨਸ ਰੋਵਰ ਤੇ ਰਹਿੰਦੇ ਹੋਏ ਹੰਸ ਮਹਾਤਮਾ ਸਰਸ ਜੀ ਪ੍ਰਾਣਾਂ ਦੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰਦੇ ਹੈ ਸਤਿਗੁਰੂ ਮਾਨਸ ਰੂਪ ਕੇ ਰਹਿੰਦੇ ਹੋਏ ਤਤ ਵੇਤੇ ਜਿਹੜੇ ਹੰਸਮ ਤਤ ਵਿਚਾਇ ਵਿਚੰਨ ਕਰਨ ਵਾਲੇ ਉਹ ਪ੍ਰਾਣਾਂ ਦੇ ਪਤੀ ਪਰਮੇਸ਼ਰ ਦੇ ਆਨੰਦ ਨੂੰ ਮੋਖ ਨੂੰ ਪਾਉਂਦੇ ਹਨ ਕਿਆ ਬੱਗ ਬੱਪੜਾ ਛਪੜੀ ਨਾਏ ਬੱਗਿਆ ਵਿਚਾਰਾ ਬੱਪੜਾ ਕੀ ਇਹ ਛਪੜੀਆਂ ਤੇ ਨਹਾਉਂਦਾ ਫਿਰਦਾ ਹੈ ਡੂ ਬੈ ਮੈਲ ਨਾ ਜਾਏ ਚਿਕੜ ਦੇ ਵਿੱਚ ਡੁੱਬ ਜਾਂਦਾ ਉਹਦੀ ਮੈਲ ਨਹੀਂ ਨਿਕਲਦੁਂਦੀ ਇਸੇ ਪਰ ਦੱਬ ਕੇ ਕਰੀ ਜਾ ਪੱਕਾ ਫੇਜੇ ਕਰਨਾ ਚਾਹੀਦਾ ਇੱਚੇ ਡੂ ਬੈ ਮੈਲ ਨਾ ਜਾਏ ਚਿਕੜ ਦੇ ਵਿੱਚ ਡੁੱਬ ਜਾਂਦਾ ਉਹਦੀ ਮੈਲ ਨਹੀਂ ਜਾਂਦੀ ਇਸ ਤਰ੍ਹਾਂ ਬਗਲਾ ਦੰਬੀ ਆਦਮੀ ਕੀ ਹੈ ਜੇ ਦੇਵੀ ਦੇਵਤਿਆਂ ਦੀ ਉਪਾਸ਼ਨਾ ਪੂਜਤਾਂ ਪ੍ਰੇਤਾਂ ਦੀ ਉਪਾਸ਼ਨਾ ਸੇ ਕਾਮ ਕਰ ਉਹ ਪੀਛਪੜੀ ਵਿੱਚ ਜੇ ਕੋਈ ਇਸ਼ਨਾਮ ਕਰਦਾ ਹੈ ਇਕੜ ਡੂਬਾ ਮਹਿਲ ਨਾ ਜਾਏ ਉਹ ਵਿਸ਼ੰਗ ਪੀ ਚਿਕੜ ਦੀ ਡੁੱਬ ਜਾਂਦਾ ਹੈ ਪਾਪਾ ਦੀ ਮੈਲ ਉਹਦੀ ਜਾਂਦੀ ਨਹੀਂ ਨਜ਼ਰਤ ਨਹੀਂ ਹੁੰਦੀ ਵਿਦਿਆਰੀ ਮੈਲ ਬਣੀ ਰਹਿੰਦੀ ਉਹਨਾਂ ਦੇ ਅੰਦਰ ਰਹਾਉ ਰੱਖ ਰੱਖ ਚਰਨ ਧਰੇ ਵਿਚਾਰੀ ਰੱਖ ਰੱਖ ਚੰਤੁਰਾ ਹਿੰਮਤ ਕਰ ਤੱਕ ਨਿ ਤੇਰੇ ਚ ਜੀ ਰੱਖ ਰੱਖ ਚਰਨ ਧਰੇ ਵਿਚਾਰੀ ਰੱਖ ਰੱਖ ਚਰਨ ਧਰੇ ਵਿਚਾਰੀ ਕਹਿੰਦੇ ਜਿਹੜੇ ਹਸੁੰਦੇ ਹਨ ਉਹ ਰੋਕ ਰੋਕੇ ਆਪਦੇ ਪੈਰਾਂ ਨੂੰ ਛਪੜੀਆਂ ਤੇ ਨਹੀਂ ਬੰਨ੍ਹਦੇ ਜਾ ਕੇ ਆਉਗੇ ਪੈਰਾਂ ਨੂੰ ਰੋਕ ਤੇ ਵਿਚਾਰ ਨਾਲ ਮਾਨਸੋਵਰਤੇ ਹੀ ਰੱਖਦੇ ਹਨਗੇ ਇਸ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਮਹਾਪੁਰਖ ਸੰਤ ਹਾਂਸਣਗੇ ਉਹ ਵਿਸ਼ਿਆਂ ਦੀ ਕੁਸੰਗ ਰੂਪੀ ਛਪੜੀਆਂ ਵੱਲੋਂ ਰੋਕ ਰੋਕੇ ਆਪਣੇ ਮਨਬੁੱਧ ਰੂਪੀ ਪੈਰਾਂ ਨੂੰ ਵਿਚਾਰਪੂਰਵਕ ਸਰਗੂ ਮਾਨਸੋਵਰਤੇ ਚਰਨਾਂ ਦੇ ਪਾਸ ਹੀ ਟਿਕਾ ਪਾਉਂਦੇ ਹਨ ਰਖ ਰਖ ਰੋਕ ਰੋਕ ਕੇ ਵਿਸ਼ੇ ਦੀ ਵਾਸ਼ਨਾ ਵੱਲੋਂ ਆਪਣੇ ਸकल्ਪ ਕਲਪੀ ਚਰਣਾ ਨੂੰ ਵਿਚਾਰ ਵਿੱਚ ਰੱਖਦੇ ਹਨ ਧਾਰਨ ਕਰਦੇ ਹਨ ਦੁਬਦਾ ਛੋੜ ਭੇ ਨਿਰੰਕਾਰੀ ਜਿਹੜੇ ਬੰਗਲਾ ਹੁੰਦਾ ਹੈ ਸੌ ਛਕੜੀ ਤੇ ਫਿਰ ਆਉਂਦਾ ਇੱਕ ਦਿਹਾੜੀ ਚ ਜਿਹੜੇ ਸੰਤ ਮਹਾਤਮਾ ਉਹ ਸਿਕਾਮੀਆਂ ਪੁਰਖਾਂ ਦੀ ਕੁਸੰਗ ਚ ਨਹੀਂ ਜਾਂਦੇ ਹਨ ਉਹ ਦੂਰ ਦੁਹਾੜ ਗ੍ਰਿਧਿ ਨੂੰ ਛੱਡ ਕਰਕੇ ਨਿਰੰਕਾਰ ਦੇ ਉਪਾਸ਼ਕ ਬਣ ਗਏ ਐ ਹੋਰ ਕਿਸੇ ਦੀ ਉਪਾਸ਼ਨਾ ਨਹੀਂ ਉਹ ਕਰਦੇ ਮੁਕਤ ਪਦਾਰਥ ਹਰ ਰਸ ਚਾਖੇ ਜਿਵੇਂ ਸਾਧ ਸੰਗਤ ਜੀ ਮੋਤੀ ਖਾਂਚਣ ਵਾਸਤੇ ਹਮਸਾ ਨੂੰ ਮਿਲਦੇ ਐ ਐਵੇਂ ਸ਼ਲੋਕ ਸਮੀਪ ਸਰੂਪ ਸਜੂ ਜੂ ਕੇਵਲ ਮੁਕਤੀ ਆਦਿਕੋ ਇਹ ਮੋਤੀਆਂ ਦਾ ਪਦਾਰਥ ਹੈ ਹਰੀ ਦੇ ਰਸ ਬ੍ਰਹਮਾ ਨੰਦ ਨੂੰ ਚਾਖਦੇ ਹਨ ਧਾਰਨ ਕਰਦੇ ਆਉਣ ਜਾਣ ਰਹੇ ਗੁਰੂ ਰਾਖੇ ਸ਼ੰਗਰੀ ਸਾਹਿਬ ਜੀ ਨੇ ਇਹਨੂੰ ਰੱਖਿਆ ਕੀਤੀ ਹੈ ਆਉਣ ਜਾਣ ਕੋ ਜੰਮਣ ਮੰਦ ਰਹਿਤ ਹੋ ਗਏ ਆ ਉਹ ਜਨੂੰ ਧਾਰ ਕੇ ਫਿਰ ਕਿਸੇ ਜੁਨਾ ਚ ਨਹੀਂ ਆਉਂਦੇ ਨਾ ਮਰ ਕੇ ਕਿਸੇ ਦੇਸ਼ ਨੂੰ ਜਾਂਦੇ ਬ੍ਰਹਮੇਤੇ ਦੇ ਪ੍ਰਾਂਣ ਕਿਸੇ ਦੇਸ਼ ਨੂੰ ਕਮਨ ਨਹੀਂ ਕਰਦੇ ਕਿਉ ਸਦਗੁਸ਼ਾਨੀ ਰੱਖ ਲੈ ਜੰਮਨ ਮੰਦ ਤੋਂ ਰਹਿਤ ਕਰਦੇ ਹੰ ਮੁਕਤ ਕਰਦੇ ਸਰਵਰ ਹੰਸਾ ਛੂਡ ਨਾ ਜਾਏ ਇਹ ਸਿੱਖਿਆ ਦਿੰਦੇ ਹਨ ਕਿ हे ਹੰਸ ਮਾਨਸ ਰੋਗ ਨੂੰ ਛੱਡ ਕੇ ਨਹੀਂ ਕਿਤੇ ਜਾਣਾ ਚਾਹੀਦਾ ਇਸੇ ਪ੍ਰਕਾਰ ਹੈ ਹੰਸ ਸੰਤ ਜਨ ਨੂੰ हे ਗੁਰ ਸਿੱਖੋ ਸਤਗੁਰੂ ਮਾਨਸ ਰੋਗ ਨੂੰ ਛੱਡ ਕੇ ਕਿਤੇ ਬੇਮਖੋ ਕੇ ਐਵੇਂ ਦੇਵਤੇ ਤੋਂ ਵੀ ਪਾਸ਼ਨਾ ਕਰਨ ਵਾਸਤੇ ਨਹੀਂ ਭਟਕਣਾ ਚਾਹੀਦਾ ਪ੍ਰੇਮ ਭਲਕ ਕਰ ਸਹਿਜ ਸਮਾ। ਪ੍ਰੇਮ ਭਲਕੀ ਕਰਕੇ ਸੁਤੇ ਹੀ ਵਾਹਿਗੁਰੂ ਚ ਸਮਾਜਾਈਦਾ ਸਹਿਜ ਰੂਪ ਵਿੱਚ ਸਮਾਜਾਈਦਾ ਲੀਨ ਹੋ ਜਾਂਦਾ ਮਿਲ ਜਾਂਦਾ ਸਰਵਰ ਮਹਾਂਸ ਹੰਸ ਮਹਾਂਸਾਗਰ ਜਿਸ ਪ੍ਰਕਾਰ ਮਾਨਸ੍ਰੋਵਰ ਦੇ ਵਿੱਚ ਹੰਸ ਮਾਨਸ੍ਰੋਵਰ ਦੇ ਆਸਰੇ ਨੇ ਅਗੇ ਹੰਸਾਂ ਦਾ ਮਾਨਸੂਰ ਆਸਰਾ ਰੂਪ ਹੋ ਕੇ ਬਣਿਆ ਰਹਿੰਦਾ ਹੈ ਕਿਉਂ ਦੋਹਾਂ ਦਾ ਆਪਕ ਵਿੱਚ ਹੀ ਮਲਾਪ ਹੈ ਇਸੇ ਪ੍ਰਕਾਰ ਗੁਰਸਿੱਖ ਜਿਹੜੇ ਹਨ ਉਹ ਸਤਿਗੁਰੂ ਮਾਨਸੂਰ ਦੇ ਆਸਰੇ ਰਹਿੰਦੇ ਐ ਤੇ ਸਤਿਗੁਰੂ ਮਾਨਸੂਰ ਸਿੱਖਾਂ ਹੰਸਾਂ ਦਾ ਆਸਰਾ ਰੂਪ ਹੋ ਕੇ ਆਧਾਰ ਰੂਪ ਹੋ ਕੇ ਆਧਾਰ ਇਹਦਾ ਸੰਬੰਧ ਕਰਕੇ ਇਹ ਰਹਿੰਦੇ ਹਨ ਆਕਾਸ਼ਕ ਕਥਾ ਗੁਰਬਚਨੀ ਆਦਰ ਸਰਬਰਮੇ ਹੰਸ ਮਾਨਸ ਰੂਪ ਸਤਿਗੁਰਾਂ ਦੇ ਜਹਾਂਸੀ ਜਿਹੇ ਸਿੱਖ ਹੈ ਉਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਆਪਣਾ ਆਪ ਮੇਟ ਕਰਕੇ ਲੀਨ ਹੋ ਕੇ ਬਰਿੰਦੇ ਹੈ ਤੇ ਹੰਸਾਂ ਸੰਤਾਂ ਵਿੱਚ ਵਿਆਪਕ ਹੋ ਕੇ ਮਹਾਰਾਜ ਸਾਹਿਬ ਸਾਗਰ ਸਮੁੰਦਰ ਰੂਪ ਸ੍ਰੀ ਗੁਰੂ ਸੱਚੇ ਪਾਤਸ਼ਾਹ ਗ੍ਰੰਥ ਆ ਜੀ ਆਪ ਨਿਵਾਸ ਕਰਦੇ ਹਨ ਅਕਸਥ ਕਥਾ ਗੁਰਬਚਨੀ ਆਸਰ ਇਹ ਉਨ ਦਾ ਸਿੱਖ ਗੁਰੂ ਗੁਰੂ ਸਿੱਖ ਸਿੱਖ ਗੁਰੂ ਹੈ ਇਕੋ ਗੁਰੂ ਵਿਦੇਹ ਚਲਾਈ ਕਿ ਕੋਈ ਰੂਪਾਨ ਗੁਰੂ ਤੇ ਸਿੱਖੋ ਪਰ ਕਹਿਣ ਕੋ ਰਹੇ ਤੇ ਕਥਾ ਕਹੀ ਦੀ ਨਹੀਂ ਉੱਥੇ ਇਉਂ ਕਹੀ ਯਾਨੀ ਕਿ ਜਿਵੇਂ ਕੰਨਾਂ ਨੇ ਕਿਆ ਸੀ ਉਹੀ ਰੇ ਮੈਂ ਉਹੀ ਰੇ ਇਹ ਕਹਿਣ ਦੀ ਗੁੰਜਾਇਸ਼ ਨਹੀਂ ਉੱਥੇ ਰਹਿੰਦੀ ਕਹਿਣ ਤੋਂ ਰਹਿਤ ਕਥਾ ਹੈ ਇਹ ਇਕਤਾਈ ਗੁਰਬਜਨੀ ਆਦਰ ਗੁਰੂ ਸਾਹਿਬ ਦੇ ਬਚਨਾਂ ਦਾ ਸਤਕਾਰ ਕਰੀਦਾ ਆਪ ਨਹੀਂ ਕੁਝ ਬਣੀ ਦਾ ਇਉਂ ਗੁਰਵਾਣੀ ਦਾ ਸਤਕਾਰ ਰੱਖਣਾ ਸਿੱਖ ਨੇ ਸਭ ਕੋਈ ਗੁਰੂ ਸਾਹਿਬ ਦੇ ਸ਼ਬਦ ਨੂੰ ਸਮਝਣਾ ਹੈ ਆਪ ਹੰਕਾਰ ਦੇ ਨਾਲ ਬਣ ਕੇ ਨਹੀਂ ਬੈਠਣਾ ਜਿਹੜਾ ਬਣ ਕੇ ਬੈਠੇਗਾ ਉਹ ਸਾਰ ਸੰਗਤ ਦੀ ਦੁਨੀਆ ਵਿੱਚ ਪ੍ਰਭਤਾ ਦੇ ਨਾਲ ਹੈ ਪ੍ਰਭਤਾ ਹੀ ਉਹਨੂੰ ਗੇਰ ਦੇਵੇਗੀ ਦਿਖ ਪਵੇਗਾ ਇਸ ਕਰਕੇ ਗੁਰੂ ਸਾਹਿਬ ਦੇ ਬਚਨਾਂ ਦਾ ਸਤਕਾਰ ਜਿੰਨਾ ਕਰਕੇ ਕਹਿੰਦੇ ਰਹਿਤ ਕਹਾਰੀ ਪ੍ਰਾਪਤੀ ਹੋਈ ਹੈ ਗੁਰਸਿੱਖਾਂ ਦੇ ਅੰਦਰ ਗੁਰ ਬਾਣੀ ਦਾ ਹੀ ਸਤਕਾਰ ਹੈ ਆਪ ਨਹੀਂ ਕੋਈ ਬਣਦੇ ਹਨ ਉਨੰ ਮੰਡਲ ਇੱਕ ਜੋਗੀ ਵੈਸੇ ਇਸ ਪ੍ਰਕਾਰ ਸਾਧ ਸੰਗੇ ਜੀ ਕੋਈ ਸੁੰਨ ਮੰਡਲ ਦਸਵੇਂ ਦਵਾਰ ਵਿੱਚ ਇੱਕ ਕੋਈ ਜੋਗੀ ਬੈਠ ਜਾਵੇ ਨਾਰ ਨਾ ਪੁਰਖ ਕਹੋ ਕੈਸੀ ਉਥੇ ਨਾ ਇਸਤਰੀ ਦਾ ਆਕਾਰ ਹੈ ਨਾ ਪੁਰਖ ਦਾ ਆਕਾਰ ਹੈ ਕਹੋ ਤਾਂ ਕੋਈ ਕਿਸ ਪ੍ਰਕਾਰ ਉਥੋਂ ਦਾ ਕਸਮ ਕਰ ਸਕੇ ਦਸਵੇਂ ਦਵਾਰ ਦਾ ਸਿਰ ਪਵਣ ਜੂਤ ਰਹੇ ਲਿਵ ਲਾਈ ਇਸੇ ਪ੍ਰਕਾਰ ਕਿਰਪਨ ਜਾਗਰ ਸੁਖ ਨੂੰ ਸਖੋਪਤ ਹੈ ਜਿਹੜਾ ਜੋਤੀ ਪ੍ਰਕਾਸ਼ ਹੈ ਉਹਦੇ ਵੀ ਜੋਗੀ ਜਿਹੜੇ ਲਿਵ ਲਾਈ ਰੱਖਦੇ ਹਨ ਸੁਰ ਨਰਨਾਥ ਸਚੇ ਸਰਣਾਇ ਇਸ ਪ੍ਰਕਾਰ ਸੁੰਨ ਮੰਡਲ ਇੱਕ ਜੋਗੀ ਬੈਠੇ ਸੁਣ ਜੋ ਹੋਰ ਰੂਪ ਪਰਮੇਸ਼ਵਰ ਹੈ ਮੰਡਲ ਸਮੂਹ ਦੇ ਅੰਦਰ ਉਸ ਇੱਕੋ ਦਾ ਇੱਕ ਵਿੱਚ ਜਿਹੜੇ ਤਤ ਵਿੱਚ ਜੋਗੀ ਜੁੜ ਕੇ ਬੈਠੇ ਹਨ ਆਤਮ ਨਹੀਂ ਪਰਮਾਤਮਾ ਨਹੀਂ ਜੁੰਝਤੀ ਸਾਧਯੋਗ ਨਾਰ ਨਾ ਪੁਰਖ ਕਹੋ ਆਤਮਾ ਰਤਮਏ ਕੋ ਕਰਾਇ ਹੈ ਇਹ ਜੋ ਵੀ ਜੁੜ ਕੇ ਬੈਠਿਆ ਜਿਹੜੇ ਨਾਰ ਨਾ ਪੁਰਖ ਕਹੋ ਤੂੰ ਕੈਸੇ ਓਥੇ ਭਾਈ ਨਾਰ ਮਾਇਆ ਵੀ ਹੈ ਨਹੀਂ ਪੁਰਖ ਈਸ਼ਵਰ ਗੁਣਾ ਵੀ ਹੈ ਨਹੀਂ ਨਾਰ ਅਵਿਗਿਆ ਵੀ ਹੈ ਨਹੀਂ ਅਤੇ ਪੁਰਖ ਜੀਵ ਭਾਗ ਵੀ ਹੈ ਨਹੀਂ ਓਥੇ ਨਾਰ ਪ੍ਰধান ਤਿੰਨ ਤਿੰਨ ਗੁਣਾ ਕੀ ਸਾਮਿਆ ਜੋ ਹੀ ਨਾਮ ਪ੍ਰধান ਕਹਾਵੇ ਕੋਈ ਸੋਈ ਤੇ ਬਲਾਨ ਇਸਤਰੀ ਵੀ ਨਹੀਂ ਤੇ ਨਾ ਪੁਰਖ ਹੈ ਪੁਰਖ ਪ੍ਰਕਿਰਤੀ ਦਾ ਵੀ ਬਵਾਦ ਨਹੀਂ ਸ਼ਿਵ ਸ਼ਕਤੀ ਦਾ ਵੀ ਉੱਥੇ ਉਪਾਸ਼ਨਾ ਨਹੀਂ ਕੋਈ ਵੀ ਨਿਕਸ਼ਨ ਕਰਨਾ ਬਣਦਾ ਉਸ ਵਿੱਚ ਸਿਰ ਪਵਨ ਜੋਤ ਰਹੇ ਲਿਵ ਲਾਏ ਨਾ ਰਸਤਰੀ ਦੇ ਵਿੱਚ ਇਹ ਨਹੀਂ ਹੈ ਨੀ ਪੁਰਖ ਦੇ ਵਿੱਚ ਇਹ ਨਹੀਂ ਹੈ ਹਿੰਜਰੇ ਦੇ ਵਿੱਚ ਨੂੰ ਨਹੀਂ ਹਾਨ ਹੈ ਉਹ ਤਾਂ ਕਿਸ ਤਰਕਾਰ ਉਹ ਸੰਜੇ ਜਾਈਂ ਕਸ਼ਨ ਕਰੇ ਰੂਪ ਨਾ ਰੇਖਾ ਨਾ ਕੋਈ ਤ੍ਰੈ ਗੁਣ ਤੇ ਪਰਾ ਪੈਨੋ ਕਿਸਾ ਭਾਈ ਨਾਨਕਾ ਜੀ ਸੋਭਾ ਸੋ ਪ੍ਰਸੰਨ ਤੇਰ ਪਵਨ ਜੂਤ ਰਹੇ ਲਿਵ ਲਾਈ ਉਹ ਭਾਈ ਤੇਰ ਪਵਨ ਜਾਗਰ ਸੁਖਨ ਸੁਖੋਪਦਾ ਜਿਹੜਾ ਜੋਤੀ ਪ੍ਰਕਾਸ਼ਕ ਹੈ ਉਹ ਹੀ ਤਿੰਨਾ ਲੋਕਾਂ ਨੂੰ ਮਾਤ ਲੋਕ ਦਾ ਪਤਾਲ ਦਾ ਸਵਰਗ ਆਦਿਕਾਂ ਦਾ ਇਤਨਾ ਭਵਣਾ ਦਾ ਸਾਧ ਸੰਗੇ ਜੀ ਪ੍ਰਕਾਸ਼ਕ ਹੈ ਜੋਤੀ ਉਹ ਅਸੀਂ ਜੀ ਲਿਵ ਲਾਈ ਰਹਿੰਦੇ ਹਨ ਹੋਰ ਬਿੰਦੂ ਆਰੇ ਤਰੇ ਲੋਕ ਸਮਾਏ ਬਿਨਾਂ ਇੰਦਰੀਆਂ ਹਾਲਤਾਂ ਤੋਂ ਹੈ ਸਾਰਿਆਂ ਦੇ ਜਹਾਂ ਜੇ ਦੇਖਾਂ ਤਾਂ ਜੋ ਤੁਹਾਡੀ ਤੇਰਾ ਰੂਪ ਕੁਨੇਹਾ ਐਸਾ ਸਰੂਪ ਜਿਹੜਾ ਹੈ ਕਿਸ ਪ੍ਰਕਾਰ ਕੀਏ ਉਸ ਵਿੱਚ ਜੋਤੀ ਸਰੂਪ ਚ ਤਿੰਨੇ ਭਵਨ ਜਿਸ ਵਿੱਚ ਕਲਪਤ ਹੈ ਉਹ ਅਦਿ ਸ਼ਟਾਨ ਸ਼ਰੂਪ ਹੈ ਉਸ ਨੂੰ ਜਿਵੇਂ ਲਾਈ ਰਹਿੰਦੇ ਹਨ ਹਰ ਵਕਤ ਦੀ ਬਿਰਤੀ ਨੂੰ ਜੋੜ ਕੇ ਸੁਰ ਨਰਨਾਥ ਸੱਚੇ ਸਰਨਾਈ ਸੁਰ ਦੇਵਤੇ ਜਿੰਨੇ ਹਨ ਅਤੇ ਨਰਪੁਰਖ ਜਿੰਨੇ ਹਨ 나ਤ ਨੌ ਨਾਥਨ ਜੋ ਕੂਗੂ ਨਾਰ ਚਰਪਕ ਨਾਥ ਜੰਬਾ ਨਾ ਸਾਬਕ ਸੱਚੇ ਸਰਣਾ ਇਹ ਸਾਰੇ ਸੱਚੇ ਪਾਰਸ਼ਾ ਦੀ ਸ਼ਰਨ ਹਨ ਲਖ ਲਖ ਉਥੇ ਗੋਰਖਾ ਤੇ ਲਖਾਈ ਉਥੇ ਬ੍ਰਹਮੇ ਆਦਿ ਹਨ ਉਥੇ ਲਖਾਈ ਦੇਵਤੇ ਇੰਦਰ ਦੇਵਤਾ ਆਦਿ ਹਨ ਸੰਸੱਚੇ ਪਰਮੇਸ਼ਰ ਦੀ ਸ਼ਰਨ ਪਏ ਹੋਏ ਹਨ ਸ਼ਰਨ ਆਜ ਸੱਚੇ ਸਰਣਾਈ ਸੁਰ ਦੇਵੀ ਸੰਤਰਾ ਵਾਲੇ ਨਰ ਰਾਜਸੀ ਸੁਭਾਅ ਵਾਲੇ ਨਾਥ ਜੋ ਇੰਦਰੀਆਂ ਨੂੰ ਤਾਮਸੀ ਸੁਭਾਅ ਨਾਲ ਨੱਥਣ ਵਾਲੇ ਦਮਨ ਕਰਨ ਵਾਲੇ ਸਭ ਜਿੰਨੇ ਸਾਧਨ ਕਰਨ ਵਾਲੇ ਸਭ ਸੱਚੇ ਦੀ ਸ਼ਰਨ ਪੈ ਕੇ ਉਹਦੀ ਪ੍ਰਾਪਤੀ ਕਰ ਸਕਦੇ ਆ ਆਨੰਦ ਮੂਲ ਅਨਾਥ ਆਧਾਰੀ ਉਹ ਸਰੂਪ ਮਾਰਾ ਦੱਸੋ ਮਾਰਾ ਕਹਿੰਦੇ ਆਨੰਦ ਮੂਲ ਉਹ ਆਨੰਦ ਸਰੂਪ ਹੈ ਅਤੇ ਮੂਲ ਕਾਰਨ ਰੂਪ ਹੈ ਨਾਥ ਅਨਾਥ ਅਧਾਰੀ ਅਨਾਥ ਦਾ ਸਵਾਮੀ ਕੋਈ ਨਹੀਂ ਉਹ ਅਨਾਥਾਂ ਦਾ ਨਾਥ ਹੈ ਤੇ ਅਧਾਰੀ ਆਪ ਨਿਰਾਧਾਰ ਹੈ ਸਾਰਿਆਂ ਦਾ ਆਸਰਾ ਰੂਪ ਹੈ ਗੁਰਮੁਖ ਭਗਤ ਸਹਿਜ ਵਿਚਾਰੀ ਗੁਰਮੁਖ ਜਿਹੜੇ ਉਹ ਸਹਿਜ ਸਰੂਪ ਦੀ ਵਿਚਾਰ ਕਰਦੇ ਗੁਰਮੁਖਾਂ ਦੀ ਭਗਤ ਹੈ ਉੱਥੇ ਹੋਰ ਕੋਈ ਭਗਤੀ ਨੱਚਣ ਟੱਪਣ ਵੀ ਨਹੀਂ ਉਹਨਾਂ ਦੀ ਸੈਲਸ ਰੂਪ ਦੀ ਸ਼ਾਂਤੀ ਨਾਲ ਵਿਚਾਰ ਕਰਨੀ ਹੈ ਜਿਹੜੀ ਇਹੋ ਹੀ ਗੁਰਾਂ ਦੁਆਰਾ ਭਗਤੀ ਗੁਰਮੋਹ ਕਰਦੇ ਹਨ ਜਿਹੜੀ ਲਵ ਲਾਉਣੀ ਉਸ ਵਿੱਚ ਪਵਿੱਤਰ ਬਚਲ ਪੈ ਕਾਟਣ ਹਾਰੇ ਉਹ ਭਗਤਾਂ ਦੇ ਬਚਨ ਪਿਆਰੇ ਮਹਾਰਾਜ ਜੰਮਣ ਮਰਨ ਦਾ ਹੈ ਆਪਦੇ ਸੇਵਕਾਂ ਦਾ ਸਤ ਪ੍ਰਕਾਰ ਦਾ ਪੈ ਕੱਟਣ ਵਾਲੇ ਹਨ ਹਉ ਮੈਂ ਮਾਰ ਮਿਲੇ ਪਗ ਧਾਰੇ ਜਿਹੜੇ ਕਾਈ ਗੁਰੂ ਸਾਹਿਬ ਦੇ ਪਗ ਚਰਣਾ ਤੇ ਆਪਦੇ ਸਿਰ ਨੂੰ ਰੱਖਦੇ ਐ ਚਰਨਾਂ ਦੇ ਧਾਰੇ ਆਸਰੇ ਰਹਿੰਦੇ ਐ ਉਹਨਾਂ ਦੀ ਗੁਰੂ ਸਾਹਿਬ ਜੀ ਹਉਮੈ ਮਾਰ ਦਿੰਦੇ ਜਿਨ੍ਹਾਂ ਦੀ ਹਉਮੈ ਮਾਰ ਦਿੰਦੇ ਉਹ ਮਿਲ ਜਾਂਦੇ ਐ ਵਾਹਿਗੁਰੂ ਦੇ ਨਾਲ ਜਿਸ ਪ੍ਰਕਾਰ ਸੰਘਾਸਨ ਦੇ ਉੱਤੇ ਕੋਈ ਪੈਰ ਰੱਖ ਕੇ ਕਹਿ ਜਾਂਦਾ ਹੈ ਰਾਜ ਸੰਘਾਸਨ ਦਾ ਮਾਲਕ ਬਣ ਜਾਂਦਾ ਐ ਓਹ ਸੰਤੋਖ ਸਾਧਨਾ ਰੂਪੀ ਚਰਨਾਂ ਨੂੰ ਧਾਰ ਕੇ ਰੱਖ ਕੇ ਹਉਮੈ ਨੂੰ ਮਾਰ ਕੇ ਵਾਹਿਗੁਰੂ ਵਿੱਚ ਮਿਲ ਗਿਆ ਨੇ ਤਪੇਦ ਹੋ ਗਏ ਐ ਪਗ ਨਾ ਰੱਬ ਗਏ ਐ ਜੋ ਧਾਰੇ ਸਾਰਿਆਂ ਦਾ ਆਸਰਾ ਉਪਰ ਮਿਸ਼ਰੇ ਪੋਦੇ ਜਿਹੜੇ ਮੈਂ ਕੋਲ ਰੂਪੀ ਹੋ ਗਿਏ ਹੈ ਹਉ ਮੈਨੂੰ ਮਾਰ ਕੇ ਐਸੇ ਭੇਦ ਹੋ ਕੇ ਮਿਲੇ ਹਨ ਅਨ ਉਹਨਾਂ ਦੇ ਹਿਰਦੇ ਚ ਐ ਕੋ ਵੀ ਚਰਨਵਾਰ ਨਾਪ ਰੱਖੇ ਆਪ ਸਖਿਆਤ ਹੋ ਗਿਆ ਹੈ ਅਨਕ ਯਤਨ ਕਰ ਕਾਲ ਸੰਤਾਏ ਹੋਰ ਕਿਸੇ ਯਤਨ ਨਾਲ ਮੁਕਤ ਨਹੀਂ ਹੋ ਸਕੀ ਦਾ ਅਨੇਕਾਂ ਜਤਨ ਸਾਧਨਾ ਕਰਨ ਵਾਲਿਆਂ ਦੇ ਤਾਂ ਹੀ ਕਾਲੀ ਦੁਖਦੰਦਾ ਰਹਿਦਾ ਹੈ ਮਰਨ ਲਿਖਾਇ ਮੰਡਲ ਮਹ ਆਏ ਜਿੰਨੇ ਸਾਰੇ ਜੀ ਜੰਦਾ ਇਹ ਜ ਮੌਤ ਲਿਖਾ ਕੇ ਇਹ ਸੰਸਾਰ ਮੰਡਲ ਦੇ ਵਿੱਚ ਮ੍ਰਿਤੂ ਮੰਡਲ ਦੇ ਵਿੱਚ ਸਮੂਹ ਸੰਸਾਰ ਵਿੱਚ ਜਦੋਂ ਇਹ ਤੰਗ ਕੋਹੜੀ ਚ ਜੀਵ ਪ੍ਰਵੇਸ਼ ਨਹੀਂ ਸੀ ਹੋਣਾ ਚਾਹੁੰਦਾ ਮਰਨ ਕਹਿੰਵੀ ਤੂੰ ਆਪ ਲਿਖ ਦੇ ਜਿੰਨਾ ਚ ਰਹਿਣਾ ਚਾਹਣਾ ਉਹਨੇ ਬਰਸ ਉਹਨੇ ਦਿਨ ਉਹਸ ਵੇਲੇ ਦੇਜ ਪ੍ਰਵੇਸ਼ ਹੋਣ ਵੇਲੇ ਲਿਖ ਦਿੱਤੇ ਸੀ ਕਿਉ ਮੌਤ ਲਿਖਾ ਕੇ ਆਏ ਸੀ ਮੰਡਲ 'ਚ ਉਸ ਤੋਂ ਬਾਅਦ ਜਿਉਂਦੇ ਵੱਧ ਕਿਵੇਂ ਰਹਿ ਸਕਾਂਗੇ ਹੁਣ ਭਾਵੇਂ ਹੱਡ ਚੰਮ 'ਚ ਵੋਹ ਪਾਈ ਬੈਠੇ ਆਂ ਸੋ ਇਹ ਮੌਤ ਨੂੰ ਲਿਖਾ ਕੇ ਸੰਸਾਰ ਮੰਡਲ ਜਮਤੂ ਮੰਡਲ 'ਚ ਆਏ ਹਾਂ ਆਪਾ ਜਨਮ ਪਦਾਰਥ ਦੁਬਦਾ ਖੋਵੇ ਸਹੀਏ ਜਨਮ ਰੂਪੀ ਪਦਾਰਥ ਨੂੰ ਜੋ ਮਿਲਿਆ ਤਾਂ ਅਮੋਲਕ ਜਨਮ ਸੀ ਮਨੁੱਖਾ ਜਾਨੋ ਇਹ ਦੁਬਦਾਤ ਚਿੱਤੇ ਪੁਣੇ 'ਚ ਫੈਕੇ ਵੀ ਆ ਕਰੀਏ ਕਿ ਕਰੀਏ ਸਭ ਸੰਗਤ ਕਰੀਏ ਕਿ ਬਿਹਾਰ ਕਰੀਏ ਸਿਮਰਨ ਕਰੀਏ ਕਿ ਵਿਦਿਆ ਪੜੀਏ ਵਿਦਿਆ ਪੜੀਏ ਕਿ ਯੋਗਾ ਅਭਿਆਸ ਕਰੀਏ ਕਿਉਂ ਦੁਬਦਾ ਜਿ ਪਿਆ ਹੈ ਕੁਛ ਵੀ ਨਹੀਂ ਕਰਦਾ ਇਸ ਪ੍ਰਕਾਰ ਜਨਮ ਪਦਾਰਥ ਦੁਬਦਾ ਖੋਵੇ ਤੇ ਦੁਬਦਾ ਜਿ ਪਿਆ ਹੈ ਆਪਣੇ ਜਨਮ ਰੂਪੀ ਪਦਾਰਥ ਨੂੰ ਖੋਵੇ ਗਵਾਈ ਜਾ ਰਿਹਾ ਆਪਨਾ ਚੀਨਸ ਬ੍ਰह्म ਬ੍ਰਮ ਰੂਪ ਹੈ ਆਪਣੇ ਆਤਮਾ ਸੂਪ ਨੂੰ ਨਹੀਂ ਇਹ ਚੀਨਸ ਜਾਣਦਾ ਹੈ ਧਰਮ ਨੇ ਭਰਮਾਇਆ ਹੋਇਆ ਰੋਂਦਾ ਫਿਰਦਾ ਹੈ ਲਹਿ ਤੋ ਪੜ ਤੋ ਸੁਣ ਤੋ ਈ ਦੇਖ ਲੋ ਭਾਵੇਂ ਕਹਿੰਦਾ ਵੀ ਇੱਕ ਨੂੰ ਐ ਪੜਦਾ ਵੀ ਇੱਕ ਨੂੰ ਐ ਸੁਣਦਾ ਵੀ ਇੱਕ ਨੂੰ ਹੀ ਹੈ ਇਹ ਕਰਕੇ ਕਹਿਣਾ ਕਰੇ ਇੱਕ ਪਰਮੇਸ਼ਰ ਦੇ ਤਾਈ ਅਦੇ ਪੜਾਈ ਵੀ ਕੇਦੇ ਅਭਿਆਸ ਵੀ ਕਰੇ ਸਰਗਣ ਵੀ ਕੇਦਾ ਹੀ ਕਰੇ ਧੀਰਜ ਤਾਰਮਾ ਤਰਣੀ ਤਾਰ ਤੇ ਕਤੇ ਕਰਮੀ ਕਰ ਪਰਮੇਸ਼ਰ ਦੀ ਤੇ ਕੋਟ ਨਾ ਹੋਵੇ ਫੇਰ ਇਹ ਦੀ ਧੀਰਜ ਨਾਲ ਸੰਗਧੀ ਹੋ ਸਕਦੀ ਹੈ ਫੇਰ ਇਹ ਦੇ ਅੰਦਰ ਧਰਮ ਕਾਇਮ ਹੋ ਸਕਦਾ ਹੈ ਧੀਰਜ ਹੋਵੇ ਕਾਮ ਦੇਸ ਵਿਸ਼ਿਆਂ ਦੇ ਪ੍ਰਾਪਤ ਹੋਣ ਤੋਂ ਫੇਰ ਵੀ ਮਨ ਧਰਮ ਵਿੱਚ ਰਵੇ ਡੋਲੇ ਨਾ ਤੇ ਧਰਮ ਵਿੱਚ ਦ੍ਰਿੜ ਰਵੇ ਜਿਵੇਂ ਸਹਿਮ ਜਾਗਾਂ ਨਸੀਸ ਦੇ ਦਿੱਤੇ ਆਪਣਾ ਧਰਮ ਨਹੀਂ ਛੱਡਿਆ ਇਸੇ ਪ੍ਰਕਾਰ ਜੋ ਗੁਰੂ ਸਾਹਿਬ ਨਿਜਮ ਦਿੱਤੇ ਹੋਏ ਹੈ ਉਹਨਾਂ ਅੰਝ ਪੱਕਾ ਰਵੇ ਧਰਮ ਹੀ ਰਹੇ ਇਸ ਪ੍ਰਕਾਰ ਧੀਰਜ ਦੀ ਧਾਰਿਤ ਹੋਵੇ ਧੀਰਜ ਦੇ ਧਰਮ ਸੱਚੇ ਤੇ ਮੰਨਸਰੂਪੀਸ਼ ਕਿਆਤਾ ਦਾ ਨਿਸ਼ਚਿਆ ਹੋਵੇ ਇਹੋ ਕਰਨੀ ਤਾਂ ਪਰਮੇਸ਼ਰ ਦੀ ਟੇਕ ਓਟ ਹੋਵੇ ਹਿਰਦੇ ਚ ਜਤ ਸਤ ਸੰਜਮ ਹਿਰਦੇ ਸਮਾਏ ਜੇ ਹਿਰਦੇ ਚ ਮਾਰੇ ਦਾ ਨਾਮ ਸਮਾਜ ਜਾਵੇ ਉਸੇ ਦਾ ਜਤ ਹੈ ਯਕੀਨ ਦਾ ਉਥੇ ਉਸੇ ਸਤਿ ਦਾ ਸਤਵਾ ਦਾਨੀ ਦਾ ਦਾਨ ਹੈ ਉਸੇ ਦੇ ਸੰਜਮ ਇੰਦਰੀਆਂ ਦੇ ਦਮਨ ਸਾਜੰ ਹੈ ਜਿਨਾਂ ਦੇ ਹਿਰਦੇ ਚ ਪਰਮੇਸ਼ਰ ਦਾ ਨਾ ਉਸ ਨਾਲ ਜਾਂਦਾ ਹੈ ਚੌਥੇ ਪੜ ਕੋ ਜੇ ਮਨ ਪਕੀ ਆਏ ਦੂਸਰ ਪਰ ਤਰੀਆ ਪਾਵੇ ਜੋ ਜੇ ਕਰਕੇ ਮਨ ਉਸ ਪਕੀ ਆਏ ਭੋਸਾ ਕਰੇ ਤੇ ਫੇਰ ਇਹ ਦਾਤ ਕਰਤ ਹੋ ਸਕਦੀ ਹੈ ਸਾਚੇ ਨਿਰਮਲ ਮੈਲ ਨਾ ਲਾਗੇ ਇਹ ਪਾਈ ਸਕੇ ਨਾ ਨੂੰ ਜਪਣ ਵਾਲੇ ਕੀ ਕਰਦਾ ਵਾਦਾ ਖੜਤਾਂ ਨੂੰ ਸਕੇ ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲੇ ਨਿਰਮਲ ਉਜਲ ਹੋ ਜਾਂਦੇ ਹੈ ਉਹਨਾਂ ਨੂੰ ਪਾਪਾਂ ਦੀ ਮਾਇ ਜ ਕਿਸੇ ਪ੍ਰਕਾਰ ਦੀ ਨਹੀਂ ਲੱਗਦੀ ਹੁਰ ਕਹਿ ਸਬਦ ਭਰਮ ਭਉ ਭਾਗ ਹੈ ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਬੈਠਿਆ ਜਿਹੜੀਆਂ ਕੁਝ ਨਹੀਂ ਕਹਿੰਦੀ ਤੈਨੂੰ ਸਤਿਗੁਰਾਂ ਦੇ ਸ਼ਬਦ ਕਰਕੇ ਗੁਰ ਕਹਿ ਸਬਦ ਭਰਮ ਭਉ ਭਾਗ ਹੈ ਸਤਿਗੁਰਾਂ ਦੀ ਸ਼ਬਦ ਉਦੇਸ਼ ਕਰਕੇ ਭਰਮ ਜਿਹੜਾ ਹੈ ਭੇਦ ਭਰਮ ਆਪਿਕ ਸਭ ਭੱਜ ਜਾਂਦੇ ਨੇ ਫੇਰ ਤੋ ਜਾਣਦੇ ਆ ਤੇ ਡਰ ਵੀ ਨਹੀਂ ਫੇਰ ਤੋ ਜਾਨਣਾ ਹੈ ਸੂਰਤ ਮੂਰਤ ਆਦ ਅਨੂ ਸੂਰਤ ਮੂਰਤ ਆ ਦੇਨੂਕ ਸੂਰਤ ਸੰਦੋਜੋ ਪਰਮੇਸ਼ਵਰ ਹੈ ਆਦੀ ਉਸ ਨੇ ਜਿਹੜੀ ਮੂਰਤ ਬੰਦੇ ਦੀ ਘੜੀ ਹੈ ਆਪ ਦਾ ਸਰੂਪ ਵੀ ਸੱਚੇ ਪਾਤਸ਼ਾਹ ਨੇ ਬਣਾਉਣਾ ਕੀਤੀ ਹੈ ਇਹ ਉਹ ਸਾਤ ਕਸੂਰ ਤੇ ਰੱਖਣੀ ਸ਼ਕਲ ਸਾਤ ਤੇ ਰੱਖਣੀ ਮਹਰੇ ਨੇ ਮਨੁੱਖਾ ਦੇ ਆਪ ਦੀ ਸੂਰਤ ਘੜ ਕੇ ਦਿੱਤੀ ਹੈ ਇਹਦੇ ਚਾਈ ਐਸੀ ਸੂਰਤ ਮਜਾ ਹੈ ਮੂਰਤ ਆ ਦੇਨੂਕ ਆ ਦੇਨੂਕ ਦੀ ਪ੍ਰਾਪਤੀ ਵਾਲੀ ਇਹ ਮੂਰਤ ਹੈ ਮਨੁੱਖਾ ਦੇ ਜਿਹੜੀ ਹੈ ਇਸ ਵਿੱਚ ਸੂਰਤ ਮੂਰਤ ਆਜਾ ਰੂਪ ਇਹ ਸੂਰਤਾਂ ਸ਼ਕਲਾਂ ਦੀਆਂ ਮੂਰਤਾਂ ਜੀ ਨਾ ਭੁੱਲਿਆ ਫਿਰ ਉਹ ਆਦੀ ਜਿਹੜਾ ਉਪਰ ਤੇ ਰਹਤ ਹੈ ਉਸ ਦੀ ਮੂਰਤ ਸਰੂਪ ਨੂੰ ਜਿੰਨੀਆਂ ਸਾਰੀਆਂ ਸੂਰਤਾਂ ਸ਼ਕਲਾਂ ਹੈ ਇਹ ਇੱਕ ਦੀਆਂ ਮੂਰਤਾਂ ਸਾਰੇ ਦੀਆਂ ਇੱਕ ਬ੍ਰਹਮਾਨੀਆਂ ਸਾਰੇ ਬਿਸਰੂਪਾ ਸਗਲ ਭੌਣ ਕੀ ਮੂਰਤ ਇੱਕ ਆ ਇਹ ਸੂਰਤ ਸ਼ਕਲਾਂ ਜਿਹੜੀਆਂ ਇੱਕ ਪਰਮੇਸ਼ਰ ਦੀ ਮੂਰਤ ਹੈ ਉਹ ਸਾਰੇ ਜਗ ਦਾ ਆਜ ਹੈ ਦੇਉ ਉਪਮਾ ਤੋਂ ਰਹਿਤ ਹੈ ਉਹਦੀ ਉਪਾਸ਼ਨਾ ਕਰ ਹਰ ਵਕਤ ਸੂਰਤ ਬਜਾ ਹੈ ਇਹ ਮੂਰਤ ਪਰਮੇਸ਼ਰ ਦੇ ਰੂਪ ਦੀ ਪ੍ਰਾਪਤੀ ਦੀ ਜੋ ਆਦੀ ਹੈ ਉਪਮਾ ਤੋਂ ਰਹਿਤ ਹੈ ਉਹ ਉਸ ਦੇ ਵਿੱਚ ਸੂਰਤ ਉਸ ਸ੍ਰੇਸ਼ਟ ਜੋ ਰੱਜ ਪ੍ਰੀਤੀ ਕਰਦੇ ਉਹਦੇ ਮੂਰਤ ਸਰੂਪ ਵਿੱਚ ਉਹ ਆਦੀ ਅਨੂਪ ਨੂੰ ਪ੍ਰਾਪਤ ਹੋ ਜਾਂਦੇ ਹਨ ਨਾਨਕ ਜਾਚੈ ਸਾਚ ਸਰੂਪ ਸਤਿਗੁਰੂ ਸਾਹਿਬ ਜੀ ਕਹਿੰਦੇ ਵਜਾ ਹੈ ਆ ਦੇ ਰੂਪ ਦੀ ਮੂਰਤ ਸਰੂਪ ਬਣੂਗੀ ਸ਼ਕਲ ਬਣੂਗੀ ਇਹ ਸੂਰਤ ਹੈ ਸੋ ਨਾਨਕ ਜਾਚੈ ਸਾਚ ਸਰੂਪ ਗੁਰੂ ਸਾਹਿਬ ਜੀ ਕਹਿੰਦੇ ਉਹ ਸੱਚ ਸਰੂਪ ਨੂੰ ਇਹ ਸਿੱਧੋ ਜਾਂਚਣਾ ਕਰੀਏ ਮੰਤਾ ਕਰੀਏ ਸਭਗਰਾਂ ਦੇ ਪਾਸੋਂ ਤਾਂ ਸੱਚ ਸਰੂਪ ਦੀ ਪ੍ਰਾਪਤੀ ਹੁੰਦੀ ਹੈ